ਬੰਦਾ ਸਿੰਘ ਬਹਾਦਰ ਬਾਰੇ ਹਰਿਆਣਾ ਕਮੇਟੀ ਦੇ ਵੱਲੋਂ ਕੁਝ ਆਖਿਆ ਗਿਆ, ਪਰ ਉਸ ਉੱਤੇ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਤਰਾਜ਼ ਪ੍ਰਗਟਾਇਆ ਜਾ ਰਿਹਾ ਹੈ। ਆਖਿਰਕਾਰ ਇਹ ਸਾਰਾ ਮਾਮਲਾ ਹੈ?
ਦੇਖੋ, ਉਹਨਾਂ ਦਾ ਦਿਹਾੜਾ ਹੈਗਾ ਬਾਬਾ ਬੰਦਾ ਸਿੰਘ ਬਹਾਦਰ ਦਾ। ਸਾਰੀ ਦੁਨੀਆ ਨੂੰ ਪਤਾ ਕਿ ਬਾਬਾ ਬੰਦਾ ਸਿੰਘ ਬਹਾਦਰ ਦਾ ਪਹਿਲਾ ਨਾਂ ਮਾਧੋ ਦਾਸ ਬੈਰਾਗੀ ਹੁੰਦਾ ਸੀ। ਇਸ ਮਾਮਲੇ ਦੇ ਵਿੱਚ ਹਰਿਆਣੇ ਵਾਲਿਆਂ ਨੇ ਵੀ ਇਸ਼ਤਿਹਾਰ ਦਿੱਤਾ, ਲੇਕਿਨ ਉਹਨਾਂ ਨੇ ਇਹਦੇ ਵਿੱਚ ਨਾਂ ਦੀ ਤਬਦੀਲੀ ਕਰਤੀ। ਇਸ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਤਰਾਜ਼ ਪ੍ਰਗਟ ਕੀਤਾ। ਤੁਸੀਂ ਕਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਗਏ? ਕਦੇ ਕੋਈ ਹੋਰ ਗੱਲ ਕੀਤੀ? ਇੱਕ ਬਿਆਨ ਦੇ ਦਿਓ। ਸ਼੍ਰੋਮਣੀ ਕਮੇਟੀ ਦਾ ਫਰਜ਼ ਸੀ ਕਿ ਜਦੋਂ ਇਸ ਮੁੱਦੇ ਦੇ ਉੱਤੇ ਜਾਂਦੇ, ਜੇ ਨਹੀਂ ਸੁਣਦੇ ਸੀ, ਕੋਈ ਇਤਰਾਜ਼ ਪ੍ਰਗਟ ਵੀ ਕਰਦੇ।
ਨਿਤਿਨ ਗਡਕਰੀ ਦਾ ਵੱਡਾ ਬਿਆਨ ਸਾਹਮਣੇ ਆਇਆ। ਨਿਤਿਨ ਗਡਕਰੀ ਨੇ ਕਿਹਾ ਕਿ ਸਾਡੇ ਕੋਲ ਫੰਡਾਂ ਦੀ ਘਾਟ ਨਹੀਂ ਹੈ, ਬਲਕਿ ਬਿਊਰੋਕਰੇਟਸ ਦੇ ਕੋਲ ਜਿਹੜੀ ਹੈ ਸੋਚ ਦੀ ਘਾਟ ਹੈ।
ਜਿਹੜੇ ਸਾਡੇ ਸੜਕੀ ਆਵਾਜਾਈ ਮੰਤਰੀ ਨੇ ਸ਼੍ਰੀ ਨਿਤਿਨ ਗਡਕਰੀ
ਜੀ,
ਤੁਸੀਂ ਕੁੱਲ ਮਿਲਾ ਕੇ ਦੇਖੋ, ਬਹੁਤ ਘੱਟ ਕਿਸੇ ਵਿਰੋਧ ਦੇ ਵਿੱਚ ਪੈਂਦੇ ਨੇ, ਉਹ ਸਿਰਫ ਤੇ ਸਿਰਫ ਕੰਮ ਤੱਕ ਧਿਆਨ ਦਿੰਦੇ ਨੇ। ਕਿ ਜਿਹੜੇ ਸਾਡੇ ਇੰਜੀਨੀਅਰ ਨੇ, ਇਹ ਸਾਡੇ ਇੰਜੀਨੀਅਰ ਸਹੀ ਰੂਪ ਦੇ ਵਿੱਚ ਕੁਝ ਨਹੀਂ ਕਰਦੇ। ਇਹ ਡਿਜ਼ਾਈਨ ਬਹੁਤ ਗਲਤ ਦਿੱਤੇ ਹੋਏ ਨੇ, ਐਕਸੀਡੈਂਟਾਂ ਦਾ ਕਾਰਨ ਬਣਦੇ ਨੇ। ਉਹ ਕਹਿੰਦੇ ਕਿ ਫੰਡਾਂ ਦੀ ਕੋਈ ਘਾਟ ਨਹੀਂ ਭਾਰਤ ਕੋਲੇ, ਕੰਮ ਕਰਨ ਵਾਲੇ ਬਣੋ। ਦਰਅਸਲ ਦੇ ਵਿੱਚ ਜਿਹੜੀ ਅਸਲ ਘਾਟ ਹੈ, ਉਹ ਜਿਹੜੀ ਸਾਡੀ ਲਾਲ ਫੀਤਾ ਸ਼ਾਹੀ ਹੈ, ਇਹਨਾਂ ਦੇ ਕੋਲ ਨਵੀਂ ਸੋਚ ਹੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਅਸੀਂ ਦੋ ਖਾਸ ਮੁੱਦਿਆਂ ਤੇ ਗੱਲਬਾਤ ਕਰਾਂਗੇ ਤੇ ਇਹਨਾਂ ਮੁੱਦਿਆਂ ਤੇ ਵਧੇਰੀ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਬੰਦਾ ਸਿੰਘ ਬਹਾਦਰ ਬਾਰੇ ਹਰਿਆਣਾ ਕਮੇਟੀ ਦੇ ਵੱਲੋਂ ਕੁਝ ਆਖਿਆ ਗਿਆ, ਪਰ ਉਸ ਉੱਤੇ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਤਰਾਜ਼ ਪ੍ਰਗਟਾਇਆ ਜਾ ਰਿਹਾ ਹੈ। ਆਖਿਰਕਾਰ ਇਹ ਸਾਰਾ ਮਾਮਲਾ ਹੈ ਕੀ?
ਦੇਖੋ, ਉਹਨਾਂ ਦਾ ਦਿਹਾੜਾ ਹੈਗਾ ਬਾਬਾ ਬੰਦਾ ਸਿੰਘ ਬਹਾਦਰ ਦਾ। ਸਾਰੀ ਦੁਨੀਆ ਨੂੰ ਪਤਾ ਕਿ ਬਾਬਾ ਬੰਦਾ ਸਿੰਘ ਬਹਾਦਰ ਦਾ ਪਹਿਲਾ ਨਾਂ ਮਾਧੋ ਦਾਸ ਬੈਰਾਗੀ ਹੁੰਦਾ ਸੀ।
ਜੀ।
ਇਸ ਮਾਮਲੇ ਦੇ ਵਿੱਚ ਹਰਿਆਣੇ ਵਾਲਿਆਂ ਨੇ ਵੀ ਇਸ਼ਤਿਹਾਰ ਦਿੱਤਾ, ਲੇਕਿਨ ਉਹਨਾਂ ਨੇ ਇਹਦੇ ਵਿੱਚ ਨਾਂ ਦੀ ਤਬਦੀਲੀ ਕਰਤੀ। ਹਰਿਆਣਾ ਸਰਕਾਰ ਨੇ ਇਹਨੂੰ ਕਹਿਤਾ ਕਿ ਵੀਰ ਬੰਦਾ ਬੈਰਾਗੀ,
ਜੀ,
ਅਸੀਂ ਇਸ ਬੈਨਰ ਦੇ ਹੇਠ ਅੱਗੇ ਨੂੰ ਇਹ ਦਿਨ ਮਨਾਇਆ ਕਰਾਂਗੇ।
ਹੁਣ ਇਸ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਤਰਾਜ਼ ਪ੍ਰਗਟ ਕੀਤਾ ਹੈ ਕਿ ਤੁਸੀਂ ਇਹ ਗਲਤ ਰੰਗਤ ਦੇ ਰਹੇ ਹੋ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜਿਹੜੀ ਹਰਿਆਣੇ ਦੀ ਗੁਰਦੁਆਰਾ ਕਮੇਟੀ ਆ, ਉਹਨਾਂ ਨੇ ਤਾਂ ਕੋਈ ਇਤਰਾਜ਼ ਜਤਾਇਆ ਨਹੀਂ। ਜੇ ਅੱਜ ਆਲ ਇੰਡੀਆ ਐਕਟ ਮੁਤਾਬਕ ਬਣਿਆ ਹੁੰਦਾ ਤਾਂ ਕੋਈ ਹੋਰ ਕਮੇਟੀ ਰਹਿਣੀ ਨਹੀਂ ਸੀ, ਇੱਕੋ ਹੀ ਹੁੰਦੀ। ਤੁਸੀਂ ਯਾਦ ਕਰੋ, ਕੁਝ ਸਮਾਂ ਪਹਿਲਾਂ ਜਦੋਂ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਬਾਰੇ ਇਹ ਮੋਦੀ ਸਾਹਿਬ ਨੇ ਅਪਣਾ ਲਿਆ ਕਿ ਅਸੀਂ ਸਰਕਾਰੀ ਤੌਰ ਤੇ ਨਾਲ ਲੱਗ ਕੇ ਕਰਾਂਗੇ, ਉਦੋਂ ਵੀ ਕਹਿਤਾ ਸੀਗਾ, ਜਿਹੜਾ ਨਾਂ ਦਿੱਤਾ ਗਿਆ ਪਿਛਲੇ 2 ਸਾਲ ਤੋਂ ਮਨਾਇਆ ਜਾ ਰਿਹਾ ਹੈ ਵੀਰ ਬਾਲ ਦਿਵਸ, ਉਦੋਂ ਵੀ ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਕੀਤਾ, ਪਰ ਹੁਣ ਤੱਕ ਉਹਦੇ ਤੇ ਨਿਬੇੜਿਆ ਕੀ ਹੈ? ਤੁਸੀਂ ਕਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਗਏ? ਕਦੇ ਕੋਈ ਹੋਰ ਗੱਲ ਕੀਤੀ? ਇੱਕ ਬਿਆਨ ਦੇ ਦਿਓ। ਸ਼੍ਰੋਮਣੀ ਕਮੇਟੀ ਦਾ ਫਰਜ਼ ਸੀ ਕਿ ਜਦੋਂ ਇਸ ਮੁੱਦੇ ਦੇ ਉੱਤੇ ਜਾਂਦੇ, ਜੇ ਨਹੀਂ ਸੁਣਦੇ ਸੀ ਕੋਈ ਇਤਰਾਜ਼ ਪ੍ਰਗਟ ਵੀ ਕਰਦੇ। ਸੋ ਹੁਣ ਇਹਨਾਂ ਨੇ ਜਿਹੜਾ ਵੀਰ ਬੰਦਾ ਬੈਰਾਗੀ ਦਿਵਸ ਮਨਾਇਆ ਜਾਇਆ ਕਰੇਗਾ, ਉਹਦੇ ਉੱਤੇ ਧਾਮੀ ਸਾਹਿਬ ਨੇ ਇਤਰਾਜ਼ ਪ੍ਰਗਟ ਕੀਤਾ ਕਿ ਬਾਬਾ ਬੰਦਾ ਸਿੰਘ ਬਹਾਦਰ ਹੈ, ਸਾਨੂੰ ਇਸ ਗੱਲ ਦੇ ਉੱਤੇ ਇਤਰਾਜ਼ ਹੈ, ਜਿਵੇਂ ਇਹਨਾਂ ਨੇ ਪਹਿਲਾਂ ਸਾਹਿਬਜ਼ਾਦਿਆਂ ਬਾਰੇ ਕੀਤਾ ਸੀ। ਜੀ।
ਦੂਜੇ ਪਾਸੇ ਗੱਲ ਕਰੀ ਜਾਵੇ ਢਿੱਲੋਂ ਸਾਹਿਬ, ਨਿਤਿਨ ਗਡਕਰੀ ਦਾ ਵੱਡਾ ਬਿਆਨ ਸਾਹਮਣੇ ਆਇਆ। ਨਿਤਿਨ ਗਡਕਰੀ ਨੇ ਕਿਹਾ ਕਿ ਸਾਡੇ ਕੋਲ ਫੰਡਾਂ ਦੀ ਘਾਟ ਨਹੀਂ ਹੈ, ਬਲਕਿ ਬਿਊਰੋਕਰੇਟਸ ਦੇ ਕੋਲ ਜਿਹੜੀ ਹੈ ਸੋਚ ਦੀ ਘਾਟ ਹੈ।
ਜਿਹੜੇ ਸਾਡੇ ਸੜਕੀ ਆਵਾਜਾਈ ਮੰਤਰੀ ਨੇ ਸ਼੍ਰੀ ਨਿਤਿਨ ਗਡਕਰੀ
ਜੀ,
ਤੁਸੀਂ ਕੁੱਲ ਮਿਲਾ ਕੇ ਦੇਖੋ ਬਹੁਤ ਘੱਟ ਕਿਸੇ ਵਿਰੋਧ ਦੇ ਵਿੱਚ ਪੈਂਦੇ ਨੇ, ਉਹ ਸਿਰਫ ਤੇ ਸਿਰਫ ਕੰਮ ਤੱਕ ਧਿਆਨ ਦਿੰਦੇ ਨੇ। ਉਹਨਾਂ ਦਾ ਇੱਕ ਬਿਆਨ ਬਹੁਤ ਵੱਡੇ ਪੱਧਰ ਤੇ ਆਇਆ। ਇਸ ਤੋਂ ਪਹਿਲਾਂ ਉਹਨਾਂ ਨੇ ਮੁੱਦਾ ਉਠਾਇਆ ਸੀ ਕਿ ਜਿਹੜੇ ਸਾਡੇ ਇੰਜੀਨੀਅਰ ਨੇ, ਇਹ ਸਾਡੇ ਇੰਜੀਨੀਅਰ ਸਹੀ ਰੂਪ ਦੇ ਵਿੱਚ ਕੁਝ ਨਹੀਂ ਕਰਦੇ, ਇਹ ਡਿਜ਼ਾਈਨ ਬਹੁਤ ਗਲਤ ਦਿੱਤੇ ਹੋਏ ਨੇ, ਐਕਸੀਡੈਂਟਾਂ ਦਾ ਕਾਰਨ ਬਣਦੇ ਨੇ। ਹੁਣ ਜਿਹੜਾ ਮੁੱਦਾ ਉਹਨਾਂ ਨੇ ਉਠਾਤਾ ਇਹ ਲਾਲ ਫੀਤਾ ਸ਼ਾਹੀ ਤੇ, ਬਹੁਤ ਵੱਡੀ ਗੱਲ ਆ ਲਾਲ ਫੀਤਾ ਸ਼ਾਹੀ ਤੇ ਕਹਿਣੀ। ਉਹ ਕਹਿੰਦੇ ਕਿ ਫੰਡਾਂ ਦੀ ਕੋਈ ਘਾਟ ਨਹੀਂ ਭਾਰਤ ਕੋਲੇ, ਕੰਮ ਕਰਨ ਵਾਲੇ ਬਣੋ। ਦਰਅਸਲ ਦੇ ਵਿੱਚ ਜਿਹੜੀ ਅਸਲ ਘਾਟ ਹੈ ਉਹ ਜਿਹੜੀ ਸਾਡੀ ਲਾਲ ਫੀਤਾ ਸ਼ਾਹੀ ਹੈ, ਇਹਨਾਂ ਦੇ ਕੋਲ ਨਵੀਂ ਸੋਚ ਹੀ ਨਹੀਂ। ਇਹ ਬਾਬੇ ਆਦਮ ਵੇਲੇ ਦੀ ਸੋਚ ਸੋਚਦੇ ਆ ਰਹੇ ਨੇ, ਚੱਲਦੇ ਕੰਮ 'ਚ ਅੜਿੱਕੇ ਪਾ ਦੇ ਨੇ, ਇਹਨਾਂ ਦੇ ਹਿੱਸੇ ਆਉਂਦਾ।
ਫੰਡਾਂ ਦੀ ਨਹੀਂ। ਜੇ ਸਾਡੀ ਲਾਲ ਫੀਤਾ ਸ਼ਾਹੀ ਇਸ ਤਰੀਕੇ ਨਾਲ ਅੱਗੇ ਆਵੇ ਤਾਂ ਨਵੀਂ ਸੋਚ ਲੈ ਕੇ ਆਵੇ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਅਸੀਂ ਮੁਕਾਬਲਾ ਕਿਵੇਂ ਕਰਨਾ, ਉਹਨਾਂ ਦੀਆਂ ਤਕਨੀਕਾਂ ਨਾਲ ਮੇਲ ਜੋਲ ਕਰੇ, ਇਹਨਾਂ ਨੂੰ ਕੁਝ ਪਤਾ ਲੱਗੇ, ਤੇ ਜੇ ਉਹ ਸੋਚ ਅਪਣਾਵਾਂਗੇ ਤਾਂ ਭਾਰਤ ਵਿੱਚ ਵੀ ਵਿਸ਼ਵ ਵਿਆਪੀ ਸੜਕਾਂ, ਪੁਲ ਤੇ ਹੋਰ ਬਹੁਤ ਕੁਝ ਉਸਰ ਜਾਵੇਗਾ। ਇਹ ਗੱਲ ਨਿਤਿਨ ਗਡਕਰੀ ਸਾਹਿਬ ਨੇ ਕਹੀ ਹੈ। ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਨਸੀਹਤ ਹੈ ਭਾਰਤ ਦੇ ਨੌਕਰਸ਼ਾਹਾਂ ਨੂੰ, ਅਫਸਰਾਂ ਨੂੰ, ਵੱਡਿਆਂ ਨੂੰ। ਸੋ ਇਹ ਗੱਲ ਬਹੁਤ ਵੱਡੇ ਤੌਰ ਦੇ ਉੱਤੇ ਜਿਹੜੀ ਉਹਨਾਂ ਨੇ ਚੱਕੀ ਹੈ, ਇੱਕ ਚੰਗਾ ਕਦਮ, ਤੇ ਲੋਕ ਵੀ ਅਫਸਰਸ਼ਾਹੀ ਬਾਰੇ ਆਮ ਤੌਰ ਤੇ ਇਸੇ ਤਰ੍ਹਾਂ ਦੀ ਸੋਚ ਹੀ ਰੱਖਦੇ ਹੈ।
ਸੋ ਅੱਜ ਦੀ ਅਪਡੇਟ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ ਨਵੀਂ ਅਪਡੇਟ ਦੇ ਨਾਲ। ਸੋ ਦਰਸ਼ਕੋ, ਹੁਣ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ ਸਾਡਾ ਚੈਨਲ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।